ਭਵਿਸ਼ ਤੇ ਕੀ ਕਰਦਾ ਸੀ ਇਹ ਆਈ.ਡੀ ਕਰਦਾ ਸੀ ਰਿਸ਼ੀ ਰਿਸ਼ੀ ਤੇ ਸਬਜੈਕਟ ਤੇ ਇਲੈਕਟ੍ਰੀਸ਼ੀਅਨ ਤੇ ਕਿੰਨੇ ਕੁ ਉਮਰ ਸੀ ਇਹ ਦੀ ਇਹਦੀ 18 18 ਸਾਲ ਦਾ ਸੀ ਹਾਂਜੀ ਹਾਂਜੀ ਤੇ ਕੀ ਗੱਲ ਹੋਈ ਅੱਜ ਸਵੇਰੇ ਕਿੱਥੇ ਗਿਆ ਅਸੀਂ ਨੂੰ ਸਵੇਰੇ ਮੋੜ ਤੱਕ ਗਿਆ ਸੀਗਾ ਉੱਥੇ ਬਿਜਲੀ ਦਾ ਕਰੰਟ ਲੰਘਿਆ ਥੰਬੇ ਨਾਲ ਤੇ ਪਾਣੀ ਖੜਾ ਸੀ ਪਾਣੀ ਖੜਾ ਸੀ ਬਹੁਤ ਜ਼ਿਆਦਾ ਪਹਿਲਾਂ ਵੀ ਪਾਣੀ ਖੜਦਾ ਹੈ ਪਾਣੀ ਤਾਂ ਬਹੁਤ ਖੜਦੇ ਉਰੇ ਆਈ ਸਮੱਸਿਆ ਹੋ ਗਈ ਅੱਛਾ ਫਿਰ ਤੇ ਫਿਰ ਉੱਥੇ ਕਰੰਟ ਲੱਗਿਆ ਹਾਂਜੀ ਹਾਂਜੀ ਉਸ ਤੋਂ ਬਾਅਦ ਇਸੀ ਕਿੱਥੇ ਲੈ ਕੇ ਗਏ ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ ਉਹ ਉਹ ਥੀਸੀ ਜੀ ਵਗੈਰਾ ਕਰੀਓ ਕਹਿੰਦੇ ਵੀ ਵੰਸ਼ ਅੱਜ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਨੂੰ ਲੱਗਦਾ ਪਾਣੀ ਖਾਣ ਨਾਲ ਕਰਕੇ ਕੁਝ ਐਵੇਂ ਸ਼ਾਰਟ ਹੋਇਆ ਕੰਮ ਉਹ ਠੀਕ ਕਰੰਟ ਲੱਗਿਆ ਉਹਨੂੰ ਬਾਅਦ ਵਿੱਚ ਕਰੰਟ ਆ ਗਿਆ ਵੀਰ ਜੀ ਉਹ ਉਹਦੇ ਕਰਕੇ ਬੱਚਾ ਡੰਗ ਰਿਹਾ ਸੀ ਉੱਥੋਂ ਉਹਨੇ ਜਦ ਖੰਬੇ ਨੂੰ ਹੱਥ ਲਾਇਆ ਉਹ ਚ ਕਰੰਟ ਸੀਗਾ ਕਰੰਟ ਨੇ ਥੱਲੇ ਮਾਰਿਆ ਭਗਾ ਕੇ ਥੱਲੇ ਪਾਣੀ ਸੀਗਾ ਪਾਣੀ ਚ ਵੀ ਕਰੰਟ ਆ ਗਿਆ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦਾ ਅਸੀਂ ਬਹੁਤ ਵਾਰੀ ਕਹਿ ਬੈਠੇ ਆ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ ਜਿਹਦਾ ਕੋਈ ਹੱਲ ਕੀਤਾ ਜਾਵੇ ਕਿ ਨੌਜਵਾਨ ਬੱਚੇ ਦੀ ਮੌਤ ਹੋਈ ਹੈ 18 19 ਸਾਲ ਦਾ ਬੱਚਾ ਅਸੀਂ ਹੋਰ ਵੀ ਕੋਈ ਨੁਕਸਾਨ ਬਹੁਤ ਵੱਡਾ ਨੁਕਸਾਨ ਹੋ ਜਾ ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜਿ세 ਕਰਕੇ ਉਹ ਵੀ ਕਰੰਟ ਨਾਲ ਹਾਂ ਜੋ ਵੀ ਕਰੰਟ ਲੱਗਣ ਕਰਕੇ ਹੋਇਆ ਉਹਨੂੰ ਕਿੰਨਾ ਸਮਾਂ ਹੋ ਗਿਆ ਉਹਨੂੰ ਹੋ ਗਏ ਜੀ 70 ਸਾਲ ਹੋ ਗਏ ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ ਪਾਣੀ ਬਹੁਤ ਜ਼ਿਆਦਾ ਖੜਦਾ ਨਾਲੇ ਐਮਐਲਏ ਦੀ ਕੋਠੀ ਆ ਸਾਹਮਣੇ ਦੇਖੋ ਜੀ ਪ੍ਰਸ਼ਾਸਨ ਰਹੀ ਇਹੀ ਮੰਗ ਕਰਦੇ ਆ ਵੀ ਇਹਦਾ ਕੋਈ ਹੱਲ ਕੀਤਾ ਕੀ ਕੀ ਗੱਲ ਹੋਈ ਯਾਰ ਇਹ ਮੋੜ ਤੇ ਗਿਆ ਜੀ ਇੱਥੋਂ ਕਰੋ ਮੋੜ ਤੇ ਕੰਬੇ ਕੰਬੇ ਨੂੰ ਇਹਨੇ ਭੱਜ ਲੱਗ ਗਿਆ ਉਹਦੇ ਦੀ ਕਰੰਟ ਸੀਗਾ ਜੀ ਜਿਹੜੀ ਪਕੜ ਲਿਆ ਉਹਨੇ ਛੱਡਿਆ ਹੀ ਨਹੀਂ ਪਾਣੀ ਵਿਚ ਖੜਾ ਹੋਇਆ ਪਾਣੀ ਬਹੁਤ ਖੜਾ ਹੈ ਜੀ ਪਾਣੀ ਖੜਾ ਪਾਣੀ ਵਿੱਚ ਤਾਂ ਕਰੰਟ ਆ ਗਿਆ ਜੀ ਕਰਾ ਪਾਣੀ 'ਚ ਕਰੰਟ ਸੀਗਾ ਇਹ ਗੰਬੇ ਨੂੰ ਮਾਰ ਤੁਰਿਆ ਉੱਰੀ ਚ ਪਰ ਆਰ ਤੋਗਿਆ ਨਾ ਆਰ ਤੋਗਿਆ ਬੋਲਿਓ ਕੀ ਮੰਗਤੀ ਕਰਦਾ ਤੁਹਾਡਾ ਕੀ ਲੱਗਦਾ ਸੀ ਮੇਰੇ ਭਤੀਜੇ ਦਾ ਮੁੰਡਾ ਹੈ ਜੀ ਮੇਰਾ ਮੇਰਾ ਪੁੱਤੇ ਸਪੋਤਾ ਸਮਝੋ ਮੇਰਾ ਕੀ ਮੰਗਤੀ ਕਰਦੇ ਆ ਤੁਸੀਂ ਆਨੇ ਮੰਗਿਆ ਕਰਦੇ ਜੀ ਦੇਖੋ ਹੁਣ ਇੱਕ ਇਹ ਬੱਚਾ ਸਾਡੇ ਨਾਲ ਤਾਂ ਹੋ ਗਿਆ ਵੀਰ ਇੱਕ ਤੋਂ ਕੰਬੇ ਨੂੰ ਮਦਰਵਾ ਇਹਨਾਂ ਲਾਈਟਰ ਠੀਕ ਕਰਨੇ ਚਾਹੀਦੇ ਆ ਸਾਰੇ ਖੱਲਿਆੜਾ ਕੰਟਰੀ ਡੀ ਕਰਦਾ ਪਾਣੀ ਉਹਨੇ ਕਿੰਨੇ ਕਿੰਨੇ ਦਿਨ ਤੋਂ ਖੜਦਾ ਹੈ ਪਾਣੀ ਤਾਂ ਹਮੇਸ਼ਾ ਹੀ ਖੜਦਾ ਜੀ ਥੋੜਾ ਜਿਹਾ ਵੀ ਪੰਦਾ ਪਾਣੀ ਖੜ ਜਾਂਦਾ ਜੀ ਇਹਦਾ ਕੋਈ ਹੱਲ ਨਹੀਂ ਹੋਇਆ ਕਦੇ ਕੋਈ ਹੱਲ ਕੀਤਾ ਹੀ ਨਹੀਂ ਜੀ ਸਾਡੇ ਨੌਜਵਾਨ ਬੱਚਾ ਚਲਾ ਗਿਆ ਜੀ ਕਿੰਨੇ ਉਮਰ ਸੀ ਉਹਦੀ ਨਹੀਂ ਹਾਲ 10 ਸਾਲ ਦੇ